ਸਰ ਜੀ, ਅਸੀਂ ਆਏ ਆਂ ਵੀਰ ਜੀ, ਕਾਲਾ ਬਾਲਾ ਪਿੰਡ ਆ ਜੀ, ਨਿਮਾਣਾ ਪਿੰਡ ਤੇ ਹੋਰ ਪਿੰਡ ਦੇ ਬਹੁਤ ਸਾਰੇ ਜਿੰਨੇ ਵੀ ਪਰਿਵਾਰ ਆ, ਉਹਨਾਂ ਸਾਡਾ ਸਾਰਿਆਂ ਸਾਥ ਦਿੱਤਾ ਤੇ ਸਾਰਿਆਂ ਪਿੰਡਾਂ ਦੀ ਸੇਵਾ ਆ ਸਾਂਝੇ ਤੌਰ ਤੇ। ਤੇ ਅਸੀਂ ਪਹਿਲਾਂ ਵੀ ਆਏ ਆ, ਹੁਣ ਫੇਰ ਆਏ ਆ ਤੇ ਅੱਗੇ ਵੀ ਆਵਾਂਗੇ ਜਿੱਦਾਂ ਜਿੱਦਾਂ ਵੀ ਲੋੜ ਪਈ। ਤੇ ਕੁਛ ਅਸੀਂ ਇਹ ਵੇਖਿਆ ਭਾਜੀ ਵੀ ਜਿਵੇਂ ਪਿੰਡਾਂ ਦੇ ਵਿੱਚ ਵੀ ਜ਼ਰੂਰਤ ਤੋਂ ਬਿਨਾਂ ਵੀ ਲੋਕਾਂ ਨੇ ਖੋਹਾ ਮਾਹੀ ਦੀ ਜ਼ਿਆਦਾ ਹੀ ਪਾ ਸੁੱਟੀ, ਵੀ ਨਹੀਂ ਵੀ ਲੋੜ ਹੈਗੀ ਤੇ ਫੇਰ ਵੀ ਜਿਵੇਂ ਰਾਸ਼ਨ ਲਾ ਲਓ, ਤੂੜੀ, ਕੋਈ ਵੀ ਚੀਜ਼, ਉਹ ਮਤਲਬ ਵੀ ਆਪਣੇ ਘਰ ਦੇ ਵਿੱਚ ਜਮ੍ਹਾਂ ਕਰਨੀ ਸ਼ੁਰੂ ਕਰ ਦਿੱਤੀ ਗਈ।
ਜਮਾਖੋਰੀ ਸ਼ੁਰੂ ਕਰ ਦਿੱਤੀ।
ਜਮਾਖੋਰੀ ਸ਼ੁਰੂ ਹੋ ਗਈ। ਉਹਦੇ ਵਿੱਚ ਜਿੱਦਾਂ ਕੋਈ ਮੰਨ ਲਓ ਵੀ ਜਿਹੜੀ ਧਿਰ ਹੋ ਗਈ ਪਿੰਡਾਂ 'ਚ ਵਿੱਚ, ਤੁਹਾਨੂੰ ਪਤਾ ਆਮ ਹੀ ਚੱਲਦਾ ਪਿਆ ਕੰਮ, ਤੇ ਗਰੀਬ ਬੰਦੇ, ਗਰੀਬ ਤਬਕੇ ਤੱਕ ਇਹ ਚੀਜ਼ਾਂ ਨਹੀਂ ਪਹੁੰਚਦੀਆਂ। ਉਦਾਂ ਵੈਸੇ ਜਾਂ ਤੇ ਡਰ ਦੇ ਮਾਹੌਲ 'ਚ ਵੀ ਨਹੀਂ ਗਾਂਹ ਅੱਗੇ ਆਉਂਦੇ ਵੀ ਬੰਦੇ ਮੋਹਤਬਾਰ ਆ, ਕੋ ਅਮੀਰੀ ਦਾ ਜਾਂ ਕੋ ਮੰਨ ਲਓ ਵੀ ਜਾਂ ਜ਼ਿਮੀਂਦਾਰਾ ਹੋ ਗਿਆ। ਇਹ ਚੀਜ਼ ਨੇ ਬਹੁਤ ਜ਼ਿਆਦਾ ਅੱਗੇ ਹੁਣ ਜ਼ੋਰ ਪਾ ਤਾ। ਉਹਦੇ ਕਰਕੇ ਜਿਵੇਂ ਸੇਵਾ ਲੈ ਕੇ ਆਉਂਦੇ ਆ ਤੇ ਸਾਨੂੰ ਵੀ ਪਰੇਸ਼ਾਨੀ ਬਹੁਤ ਆਉਂਦੀ ਹੈ, ਜਿਹਦੇ ਕਰਕੇ ਕੋਈ ਵੀ ਰੋਕ ਲੈਂਦਾ ਵੀ ਸਾਨੂੰ ਬਹੁਤ ਜ਼ਰੂਰਤ ਆ, ਪਰ ਵੇਖਿਆ ਜਾਵੇ ਤੇ ਲਾਗੇ ਤੂੜੀ ਦੀਆਂ ਆਪਣੀਆਂ ਵੀ ਸ਼ੈੱਡਾਂ ਭਰੀਆਂ ਨੇ ਤੇ ਉਹਨਾਂ ਦੇ ਪਸ਼ੂ ਵੀ ਖਾਂਦੇ ਪਏ ਆ। ਕੋਈ ਇਹੋ ਜਿਹਾ ਚੱਕਰ ਨਹੀਂ ਹੁੰਦਾ, ਨਹੀਂ ਸਾਡੀ ਰੁੜ੍ਹ ਗਈ ਆ, ਸਾਡਾ ਇੱਧਰ ਵਾਲਾ ਬਰਾਂਡਾ ਵੇਖ ਲਓ, ਆਹ ਵਾ, ਜਾਂ ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਹੁਣ ਪਰੇਸ਼ਾਨ।